ਇੱਕ ਜੁਲਾਈ ਤੋਂ ਆਸਟ੍ਰੇਲੀਆ ਵਿੱਚ ਨਵੇਂ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਹੋ ਗਈ ਹੈ। ਇਸ ਨਾਲ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਵੱਲੋਂ ਕਈ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਕੁਝ ਲੋਕਾਂ ਲਈ ਇਹ ਬਦਲਾਅ ਉਹਨਾਂ ਦੀ ਜੇਬ ਦੇ ਵਿੱਚ ਵਾਧੂ ਪੈਸਾ ਲਿਆਏਗਾ, ਪਰ ਕਈਆਂ ਦੀ ਜੇਬ ਤੇ ਬੋਝ ਵੀ ਪੈਣ ਜਾ ਰਿਹਾ ਹੈ। ਇਹਨਾਂ ਬਦਲਾਵਾਂ ਵਿੱਚ ਘੱਟੋ-ਘੱਟ ਤਨਖਾਹ ਵਿੱਚ ਵਾਧਾ, ਪੇਡ ਪੈਰੈਂਟਲ ਲੀਵ ਦੀ ਮਿਆਦ ਵਧਾਉਣਾ ਅਤੇ ਬਿਜਲੀ ਬਿੱਲਾਂ ਵਿੱਚ ਰਾਹਤ ਦੇਣ ਵਰਗੇ ਕਦਮ ਸ਼ਾਮਲ ਹਨ। ਇਹ ਸਾਰੇ ਬਦਲਾਅ ਆਮ ਆਸਟ੍ਰੇਲੀਅਨਾਂ ਉੱਤੇ ਪੈ ਰਹੀਆਂ ਜੀਵਨ ਜੀਣ ਦੀ ਲਾਗਤ, ਯਾਨੀ ਕਿ ਕਾਸਟ ਆਫ ਲਿਵਿੰਗ ਦੀਆਂ ਪਰੇਸ਼ਾਨੀਆਂ ਘਟਾਉਣ ਲਈ ਕੀਤੇ ਜਾ ਰਹੇ ਹਨ। ਦੇਸ਼ ਭਰ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਵੀ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਕਈ ਸੂਬਿਆਂ ਵਿੱਚ ਸਖਤ ਸਜ਼ਾਵਾਂ ਵੀ ਸ਼ਾਮਲ ਹਨ। ਇੱਥੇ ਅੱਜ ਤੋਂ ਕੀ ਲਾਗੂ ਹੋ ਰਿਹਾ ਹੈ, ਕਿਹੜੇ ਬਦਲਾਅ ਹੋ ਰਹੇ ਹਨ, ਆਓ ਇਹਨਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਨੀਮਮ ਵੇਜਸ ਦੀ। ਘੱਟੋ ਘੱਟ ਕੌਮੀ ਉਜਰਤ ਅੱਜ ਤੋਂ ਤਿੰਨ ਦਸ਼ਮਲਵ ਪੰਜ ਫੀਸਦੀ ਵਧੇਗੀ, ਜੋ ਕਿ ਚੌਵੀ ਦਸ਼ਮਲਵ ਇੱਕ ਜ਼ੀਰੋ ਪ੍ਰਤੀ ਘੰਟਾ ਤੋਂ ਵੱਧ ਕੇ ਚੌਵੀ ਦਸ਼ਮਲਵ ਨੌਂ ਪੰਜ ਪ੍ਰਤੀ ਘੰਟਾ ਜਾਂ ਨੌਂ ਸੌ ਅਠਤਾਲੀ ਪ੍ਰਤੀ ਹਫ਼ਤਾ ਹੋ ਜਾਵੇਗੀ, ਜਿਸ ਦਾ ਅਰਥ ਹੈ ਕਿ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਆਸਟ੍ਰੇਲੀਆਈ ਜੋ ਘੱਟ ਅਵਾਰਡ ਯਾਨੀ ਕਿ ਤਨਖਾਹ ਤੇ ਕੰਮ ਕਰ ਰਹੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੁਪਰ ਐਨੂਏਸ਼ਨ ਦੀ। ਮਾਲਕਾਂ ਵੱਲੋਂ ਕਰਮਚਾਰੀਆਂ ਦੇ ਸੁਪਰ ਐਨੂਏਸ਼ਨ ਖਾਤਿਆਂ ਦੇ ਵਿੱਚ ਜੋ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਉਹ ਹੁਣ ਵਧੇਗੀ। ਇਹ ਦਰ ਗਿਆਰਾਂ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਬਾਰਾਂ ਫੀਸਦੀ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਪੇਡ ਪੈਰੈਂਟਲ ਲੀਵ ਦੀ। ਬੱਚੇ ਦੇ ਜਨਮ ਮਗਰੋਂ ਮਾਪਿਆਂ ਦੀ ਛੁੱਟੀ ਦੀ ਗੱਲ ਹੋਈ ਹੈ ਤਾਂ ਇਹ ਛੁੱਟੀ ਇੱਕ ਜੁਲਾਈ ਤੋਂ ਵਧਾ ਕੇ ਚੌਵੀ ਹਫ਼ਤੇ ਯਾਨੀ ਕਿ ਇੱਕ ਸੌ ਵੀਹ ਦਿਨ ਕਰ ਦਿੱਤੀ ਜਾਵੇਗੀ, ਤਾਂ ਜੋ ਮਾਪੇ ਆਪਣੇ ਨਵੇਂ ਜਨਮੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰ ਸਕਣ। ਹੁਣ ਗੱਲ ਕਰਦੇ ਹਾਂ ਇਲੈਕਟ੍ਰਿਸਿਟੀ ਬਿੱਲ ਦੀ। ਆਸਟ੍ਰੇਲੀਆਈ ਘਰਾਂ ਨੂੰ ਅੱਜ ਤੋਂ ਊਰਜਾ ਬਿੱਲਾਂ ਦੇ ਵਿੱਚ ਹੋਰ ਇੱਕ ਸੌ ਪੰਜਾਹ ਡਾਲਰ ਦੀ ਰਾਹਤ ਮਿਲੇਗੀ ਅਤੇ ਲਗਭਗ ਇੱਕ ਮਿਲੀਅਨ ਛੋਟੇ ਵਪਾਰੀ ਵੀ ਇਸ ਤਹਿਤ ਲਾਭਵਾਨ ਹੋਣਗੇ। ਸਰਕਾਰ ਵੱਲੋਂ ਚੀਪਰ ਹੋਮ ਬੈਰੀਅਰਸ ਪ੍ਰੋਗਰਾਮ ਹੇਠ ਉਹ ਘਰੇਲੂ ਅਤੇ ਵਪਾਰਕ ਉਪਭੋਗਤਾਵਾਂ ਲਈ ਜੋ ਆਪਣੀ ਇਲੈਕਟ੍ਰਿਸਿਟੀ ਕਾਸਟ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੋਲਰ ਪੈਨਲ ਦੇ ਨਾਲ ਬੈਟਰੀ ਸਿਸਟਮ ਲਗਾਉਣ ਦੀ ਲਾਗਤ ਦਾ ਲਗਭਗ ਤੀਹ ਫੀਸਦੀ ਹਿੱਸਾ ਵੀ ਕਵਰ ਕਰੇਗੀ। ਹੁਣ ਗੱਲ ਕਰਦੇ ਹਾਂ ਏਜਡ ਪੈਨਸ਼ਨ ਦੀ। ਅੱਜ ਤੋਂ ਉਮਰ ਦਰਾਜ਼ ਆਸਟ੍ਰੇਲੀਆਈ ਜੋ ਏਜ ਪੈਨਸ਼ਨ ਲੈਂਦੇ ਹਨ, ਉਹਨਾਂ ਨੂੰ ਆਮਦਨ ਅਤੇ ਜਾਇਦਾਦ ਦੀਆਂ ਨਵੀਆਂ ਤਿਆਰ ਕੀਤੀਆਂ ਹੱਦਾਂ ਤੋਂ ਲਾਭ ਮਿਲੇਗਾ, ਜੋ ਮਹਿੰਗਾਈ ਦੇ ਅਨੁਸਾਰ ਅਪਡੇਟ ਕੀਤੀਆਂ ਗਈਆਂ ਹਨ। ਜਾਇਦਾਦ ਦੀ ਕਟੌਤੀ ਹੱਦ ਹੁਣ ਜੋੜਿਆਂ ਦੇ ਲਈ ਚਾਰ ਲੱਖ ਇਕਿਆਸੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਚਾਰ ਲੱਖ ਸੱਤਰ ਹਜ਼ਾਰ ਡਾਲਰ ਅਤੇ ਸਿੰਗਲ ਦੇ ਲਈ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਤਿੰਨ ਲੱਖ ਚੌਦਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਇਸ ਦੇ ਨਤੀਜੇ ਵਜੋਂ ਇਹਨਾਂ ਜੋੜਿਆਂ ਦੀ ਪੈਨਸ਼ਨ ਜਾਇਦਾਦ ਦੇ ਆਧਾਰ ਤੇ ਨਿਰਧਾਰਤ ਹੁੰਦੀ ਹੈ। ਉਹਨਾਂ ਨੂੰ ਹਰ ਪੰਦਰਵੇਂ ਦਿਨ ਸਾਢੇ ਚੌਂਤੀ ਡਾਲਰ ਵਾਧੂ ਮਿਲੇਗਾ, ਜਦਕਿ ਇਕੱਲੇ ਵਿਅਕਤੀ ਨੂੰ ਸਾਢੇ ਬਾਈ ਡਾਲਰ ਵਾਧੂ ਮਿਲਣਗੇ।
ਆਸਟ੍ਰੇਲੀਆ ਦੇ ਵਿੱਚ ਨਵੀਂ ਘੱਟੋ-ਘੱਟ ਤਨਖਾਹ ਵੀ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗੀ। ਘੰਟਾਵਾਰੀ ਤਨਖਾਹ ਚੌਵੀ ਦਸ਼ਮਲਵ ਨੌਂ ਪੰਜ ਡਾਲਰ, ਹਫ਼ਤਾਵਾਰੀ ਤਨਖਾਹ ਨੌਂ ਸੌ ਅਠਤਾਲੀ ਡਾਲਰ। ਪਿਛਲੇ ਦਰ ਨਾਲ ਤੁਲਨਾ ਕਰੀਏ ਤਾਂ ਪਹਿਲਾਂ ਇਹ ਚੌਵੀ ਦਸ਼ਮਲਵ ਦਸ ਡਾਲਰ ਪ੍ਰਤੀ ਘੰਟਾ ਅਤੇ ਨੌਂ ਸੌ ਪੰਦਰਾਂ ਦਸ਼ਮਲਵ ਨੌਂ ਜ਼ੀਰੋ ਡਾਲਰ ਪ੍ਰਤੀ ਹਫ਼ਤਾਵਾਰੀ ਸੀ। ਕੈਜੂਅਲ ਕਰਮਚਾਰੀਆਂ ਦੀ ਵੀ ਗੱਲ ਕਰਦੇ ਹਾਂ। ਕੈਜੂਅਲ ਕਰਮਚਾਰੀਆਂ ਨੂੰ ਪੱਚੀ ਫੀਸਦੀ ਕੈਜੂਅਲ ਲੋਡਿੰਗ ਮਿਲਦੀ ਹੈ, ਜਿਸ ਕਾਰਨ ਉਹਨਾਂ ਦੀ ਘੰਟਾਵਾਰੀ ਤਨਖਾਹ ਹੁਣ ਕਰੀਬ ਇਕੱਤੀ ਦਸ਼ਮਲਵ ਇੱਕ ਨੌਂ ਡਾਲਰ ਹੋ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਤਨਖਾਹ ਕਦੋਂ ਤੋਂ ਲਾਗੂ ਹੋਵੇਗੀ, ਤਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਇਹ ਨਵੀਂ ਤਨਖਾਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਹੈ ਜਾਂ ਤੁਹਾਡੇ ਨਵੇਂ ਪੀਰੀਅਡ ਦੇ ਪਹਿਲੇ ਪੂਰੀ ਤਨਖਾਹ ਦੀ ਸ਼ੁਰੂਆਤ ਜਦੋਂ ਵੀ ਹੁੰਦੀ ਹੈ, ਉਦੋਂ ਤੋਂ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ। ਇੱਕ ਜੁਲਾਈ ਤੋਂ ਆਸਟ੍ਰੇਲੀਆ ਵਿੱਚ ਨਵੇਂ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਹੋ ਗਈ ਹੈ। ਇਸ ਨਾਲ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਵੱਲੋਂ ਕਈ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਕੁਝ ਲੋਕਾਂ ਲਈ ਇਹ ਬਦਲਾਅ ਉਹਨਾਂ ਦੀ ਜੇਬ ਦੇ ਵਿੱਚ ਵਾਧੂ ਪੈਸਾ ਲਿਆਏਗਾ, ਪਰ ਕਈਆਂ ਦੀ ਜੇਬ ਤੇ ਬੋਝ ਵੀ ਪੈਣ ਜਾ ਰਿਹਾ ਹੈ। ਇਹਨਾਂ ਬਦਲਾਵਾਂ ਵਿੱਚ ਘੱਟੋ-ਘੱਟ ਤਨਖਾਹ ਵਿੱਚ ਵਾਧਾ, ਪੇਡ ਪੈਰੈਂਟਲ ਲੀਵ ਦੀ ਮਿਆਦ ਵਧਾਉਣਾ ਅਤੇ ਬਿਜਲੀ ਬਿੱਲਾਂ ਵਿੱਚ ਰਾਹਤ ਦੇਣ ਵਰਗੇ ਕਦਮ ਸ਼ਾਮਲ ਹਨ। ਇਹ ਸਾਰੇ ਬਦਲਾਅ ਆਮ ਆਸਟ੍ਰੇਲੀਅਨਾਂ ਉੱਤੇ ਪੈ ਰਹੀਆਂ ਜੀਵਨ ਜੀਣ ਦੀ ਲਾਗਤ, ਯਾਨੀ ਕਿ ਕਾਸਟ ਆਫ ਲਿਵਿੰਗ ਦੀਆਂ ਪਰੇਸ਼ਾਨੀਆਂ ਘਟਾਉਣ ਲਈ ਕੀਤੇ ਜਾ ਰਹੇ ਹਨ। ਦੇਸ਼ ਭਰ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਵੀ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਕਈ ਸੂਬਿਆਂ ਵਿੱਚ ਸਖਤ ਸਜ਼ਾਵਾਂ ਵੀ ਸ਼ਾਮਲ ਹਨ। ਇੱਥੇ ਅੱਜ ਤੋਂ ਕੀ ਲਾਗੂ ਹੋ ਰਿਹਾ ਹੈ, ਕਿਹੜੇ ਬਦਲਾਅ ਹੋ ਰਹੇ ਹਨ, ਆਓ ਇਹਨਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਨੀਮਮ ਵੇਜਸ ਦੀ। ਘੱਟੋ ਘੱਟ ਕੌਮੀ ਉਜਰਤ ਅੱਜ ਤੋਂ ਤਿੰਨ ਦਸ਼ਮਲਵ ਪੰਜ ਫੀਸਦੀ ਵਧੇਗੀ, ਜੋ ਕਿ ਚੌਵੀ ਦਸ਼ਮਲਵ ਇੱਕ ਜ਼ੀਰੋ ਪ੍ਰਤੀ ਘੰਟਾ ਤੋਂ ਵੱਧ ਕੇ ਚੌਵੀ ਦਸ਼ਮਲਵ ਨੌਂ ਪੰਜ ਪ੍ਰਤੀ ਘੰਟਾ ਜਾਂ ਨੌਂ ਸੌ ਅਠਤਾਲੀ ਪ੍ਰਤੀ ਹਫ਼ਤਾ ਹੋ ਜਾਵੇਗੀ, ਜਿਸ ਦਾ ਅਰਥ ਹੈ ਕਿ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਆਸਟ੍ਰੇਲੀਆਈ ਜੋ ਘੱਟ ਅਵਾਰਡ ਯਾਨੀ ਕਿ ਤਨਖਾਹ ਤੇ ਕੰਮ ਕਰ ਰਹੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੁਪਰ ਐਨੂਏਸ਼ਨ ਦੀ। ਮਾਲਕਾਂ ਵੱਲੋਂ ਕਰਮਚਾਰੀਆਂ ਦੇ ਸੁਪਰ ਐਨੂਏਸ਼ਨ ਖਾਤਿਆਂ ਦੇ ਵਿੱਚ ਜੋ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਉਹ ਹੁਣ ਵਧੇਗੀ। ਇਹ ਦਰ ਗਿਆਰਾਂ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਬਾਰਾਂ ਫੀਸਦੀ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਪੇਡ ਪੈਰੈਂਟਲ ਲੀਵ ਦੀ। ਬੱਚੇ ਦੇ ਜਨਮ ਮਗਰੋਂ ਮਾਪਿਆਂ ਦੀ ਛੁੱਟੀ ਦੀ ਗੱਲ ਹੋਈ ਹੈ ਤਾਂ ਇਹ ਛੁੱਟੀ ਇੱਕ ਜੁਲਾਈ ਤੋਂ ਵਧਾ ਕੇ ਚੌਵੀ ਹਫ਼ਤੇ ਯਾਨੀ ਕਿ ਇੱਕ ਸੌ ਵੀਹ ਦਿਨ ਕਰ ਦਿੱਤੀ ਜਾਵੇਗੀ, ਤਾਂ ਜੋ ਮਾਪੇ ਆਪਣੇ ਨਵੇਂ ਜਨਮੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰ ਸਕਣ। ਹੁਣ ਗੱਲ ਕਰਦੇ ਹਾਂ ਇਲੈਕਟ੍ਰਿਸਿਟੀ ਬਿੱਲ ਦੀ। ਆਸਟ੍ਰੇਲੀਆਈ ਘਰਾਂ ਨੂੰ ਅੱਜ ਤੋਂ ਊਰਜਾ ਬਿੱਲਾਂ ਦੇ ਵਿੱਚ ਹੋਰ ਇੱਕ ਸੌ ਪੰਜਾਹ ਡਾਲਰ ਦੀ ਰਾਹਤ ਮਿਲੇਗੀ ਅਤੇ ਲਗਭਗ ਇੱਕ ਮਿਲੀਅਨ ਛੋਟੇ ਵਪਾਰੀ ਵੀ ਇਸ ਤਹਿਤ ਲਾਭਵਾਨ ਹੋਣਗੇ। ਸਰਕਾਰ ਵੱਲੋਂ ਚੀਪਰ ਹੋਮ ਬੈਰੀਅਰਸ ਪ੍ਰੋਗਰਾਮ ਹੇਠ ਉਹ ਘਰੇਲੂ ਅਤੇ ਵਪਾਰਕ ਉਪਭੋਗਤਾਵਾਂ ਲਈ ਜੋ ਆਪਣੀ ਇਲੈਕਟ੍ਰਿਸਿਟੀ ਕਾਸਟ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੋਲਰ ਪੈਨਲ ਦੇ ਨਾਲ ਬੈਟਰੀ ਸਿਸਟਮ ਲਗਾਉਣ ਦੀ ਲਾਗਤ ਦਾ ਲਗਭਗ ਤੀਹ ਫੀਸਦੀ ਹਿੱਸਾ ਵੀ ਕਵਰ ਕਰੇਗੀ। ਹੁਣ ਗੱਲ ਕਰਦੇ ਹਾਂ ਏਜਡ ਪੈਨਸ਼ਨ ਦੀ। ਅੱਜ ਤੋਂ ਉਮਰ ਦਰਾਜ਼ ਆਸਟ੍ਰੇਲੀਆਈ ਜੋ ਏਜ ਪੈਨਸ਼ਨ ਲੈਂਦੇ ਹਨ, ਉਹਨਾਂ ਨੂੰ ਆਮਦਨ ਅਤੇ ਜਾਇਦਾਦ ਦੀਆਂ ਨਵੀਆਂ ਤਿਆਰ ਕੀਤੀਆਂ ਹੱਦਾਂ ਤੋਂ ਲਾਭ ਮਿਲੇਗਾ, ਜੋ ਮਹਿੰਗਾਈ ਦੇ ਅਨੁਸਾਰ ਅਪਡੇਟ ਕੀਤੀਆਂ ਗਈਆਂ ਹਨ। ਜਾਇਦਾਦ ਦੀ ਕਟੌਤੀ ਹੱਦ ਹੁਣ ਜੋੜਿਆਂ ਦੇ ਲਈ ਚਾਰ ਲੱਖ ਇਕਿਆਸੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਚਾਰ ਲੱਖ ਸੱਤਰ ਹਜ਼ਾਰ ਡਾਲਰ ਅਤੇ ਸਿੰਗਲ ਦੇ ਲਈ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਤਿੰਨ ਲੱਖ ਚੌਦਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਇਸ ਦੇ ਨਤੀਜੇ ਵਜੋਂ ਇਹਨਾਂ ਜੋੜਿਆਂ ਦੀ ਪੈਨਸ਼ਨ ਜਾਇਦਾਦ ਦੇ ਆਧਾਰ ਤੇ ਨਿਰਧਾਰਤ ਹੁੰਦੀ ਹੈ। ਉਹਨਾਂ ਨੂੰ ਹਰ ਪੰਦਰਵੇਂ ਦਿਨ ਸਾਢੇ ਚੌਂਤੀ ਡਾਲਰ ਵਾਧੂ ਮਿਲੇਗਾ, ਜਦਕਿ ਇਕੱਲੇ ਵਿਅਕਤੀ ਨੂੰ ਸਾਢੇ ਬਾਈ ਡਾਲਰ ਵਾਧੂ ਮਿਲਣਗੇ। ਆਸਟ੍ਰੇਲੀਆ ਦੇ ਵਿੱਚ ਨਵੀਂ ਘੱਟੋ-ਘੱਟ ਤਨਖਾਹ ਵੀ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗੀ। ਘੰਟਾਵਾਰੀ ਤਨਖਾਹ ਚੌਵੀ ਦਸ਼ਮਲਵ ਨੌਂ ਪੰਜ ਡਾਲਰ, ਹਫ਼ਤਾਵਾਰੀ ਤਨਖਾਹ ਨੌਂ ਸੌ ਅਠਤਾਲੀ ਡਾਲਰ। ਪਿਛਲੇ ਦਰ ਨਾਲ ਤੁਲਨਾ ਕਰੀਏ ਤਾਂ ਪਹਿਲਾਂ ਇਹ ਚੌਵੀ ਦਸ਼ਮਲਵ ਦਸ ਡਾਲਰ ਪ੍ਰਤੀ ਘੰਟਾ ਅਤੇ ਨੌਂ ਸੌ ਪੰਦਰਾਂ ਦਸ਼ਮਲਵ ਨੌਂ ਜ਼ੀਰੋ ਡਾਲਰ ਪ੍ਰਤੀ ਹਫ਼ਤਾਵਾਰੀ ਸੀ। ਕੈਜੂਅਲ ਕਰਮਚਾਰੀਆਂ ਦੀ ਵੀ ਗੱਲ ਕਰਦੇ ਹਾਂ। ਕੈਜੂਅਲ ਕਰਮਚਾਰੀਆਂ ਨੂੰ ਪੱਚੀ ਫੀਸਦੀ ਕੈਜੂਅਲ ਲੋਡਿੰਗ ਮਿਲਦੀ ਹੈ, ਜਿਸ ਕਾਰਨ ਉਹਨਾਂ ਦੀ ਘੰਟਾਵਾਰੀ ਤਨਖਾਹ ਹੁਣ ਕਰੀਬ ਇਕੱਤੀ ਦਸ਼ਮਲਵ ਇੱਕ ਨੌਂ ਡਾਲਰ ਹੋ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਤਨਖਾਹ ਕਦੋਂ ਤੋਂ ਲਾਗੂ ਹੋਵੇਗੀ, ਤਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਇਹ ਨਵੀਂ ਤਨਖਾਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਹੈ, ਜਾਂ ਤੁਹਾਡੇ ਨਵੇਂ ਪੀਰੀਅਡ ਦੇ ਪਹਿਲੇ ਪੂਰੀ ਤਨਖਾਹ ਦੀ ਸ਼ੁਰੂਆਤ ਜਦੋਂ ਵੀ ਹੁੰਦੀ ਹੈ, ਉਦੋਂ ਤੋਂ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ। ਇੱਕ ਜੁਲਾਈ ਤੋਂ ਆਸਟ੍ਰੇਲੀਆ ਵਿੱਚ ਨਵੇਂ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਹੋ ਗਈ ਹੈ। ਇਸ ਨਾਲ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਵੱਲੋਂ ਕਈ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਕੁਝ ਲੋਕਾਂ ਲਈ ਇਹ ਬਦਲਾਅ ਉਹਨਾਂ ਦੀ ਜੇਬ ਦੇ ਵਿੱਚ ਵਾਧੂ ਪੈਸਾ ਲਿਆਏਗਾ, ਪਰ ਕਈਆਂ ਦੀ ਜੇਬ ਤੇ ਬੋਝ ਵੀ ਪੈਣ ਜਾ ਰਿਹਾ ਹੈ। ਇਹਨਾਂ ਬਦਲਾਵਾਂ ਵਿੱਚ ਘੱਟੋ-ਘੱਟ ਤਨਖਾਹ ਵਿੱਚ ਵਾਧਾ, ਪੇਡ ਪੈਰੈਂਟਲ ਲੀਵ ਦੀ ਮਿਆਦ ਵਧਾਉਣਾ ਅਤੇ ਬਿਜਲੀ ਬਿੱਲਾਂ ਵਿੱਚ ਰਾਹਤ ਦੇਣ ਵਰਗੇ ਕਦਮ ਸ਼ਾਮਲ ਹਨ। ਇਹ ਸਾਰੇ ਬਦਲਾਅ ਆਮ ਆਸਟ੍ਰੇਲੀਅਨਾਂ ਉੱਤੇ ਪੈ ਰਹੀਆਂ ਜੀਵਨ ਜੀਣ ਦੀ ਲਾਗਤ, ਯਾਨੀ ਕਿ ਕਾਸਟ ਆਫ ਲਿਵਿੰਗ ਦੀਆਂ ਪਰੇਸ਼ਾਨੀਆਂ ਘਟਾਉਣ ਲਈ ਕੀਤੇ ਜਾ ਰਹੇ ਹਨ। ਦੇਸ਼ ਭਰ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਵੀ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਕਈ ਸੂਬਿਆਂ ਵਿੱਚ ਸਖਤ ਸਜ਼ਾਵਾਂ ਵੀ ਸ਼ਾਮਲ ਹਨ। ਇੱਥੇ ਅੱਜ ਤੋਂ ਕੀ ਲਾਗੂ ਹੋ ਰਿਹਾ ਹੈ, ਕਿਹੜੇ ਬਦਲਾਅ ਹੋ ਰਹੇ ਹਨ, ਆਓ ਇਹਨਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਨੀਮਮ ਵੇਜਸ ਦੀ। ਘੱਟੋ ਘੱਟ ਕੌਮੀ ਉਜਰਤ ਅੱਜ ਤੋਂ ਤਿੰਨ ਦਸ਼ਮਲਵ ਪੰਜ ਫੀਸਦੀ ਵਧੇਗੀ, ਜੋ ਕਿ ਚੌਵੀ ਦਸ਼ਮਲਵ ਇੱਕ ਜ਼ੀਰੋ ਪ੍ਰਤੀ ਘੰਟਾ ਤੋਂ ਵੱਧ ਕੇ ਚੌਵੀ ਦਸ਼ਮਲਵ ਨੌਂ ਪੰਜ ਪ੍ਰਤੀ ਘੰਟਾ ਜਾਂ ਨੌਂ ਸੌ ਅਠਤਾਲੀ ਪ੍ਰਤੀ ਹਫ਼ਤਾ ਹੋ ਜਾਵੇਗੀ, ਜਿਸ ਦਾ ਅਰਥ ਹੈ ਕਿ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਆਸਟ੍ਰੇਲੀਆਈ ਜੋ ਘੱਟ ਅਵਾਰਡ ਯਾਨੀ ਕਿ ਤਨਖਾਹ ਤੇ ਕੰਮ ਕਰ ਰਹੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੁਪਰ ਐਨੂਏਸ਼ਨ ਦੀ। ਮਾਲਕਾਂ ਵੱਲੋਂ ਕਰਮਚਾਰੀਆਂ ਦੇ ਸੁਪਰ ਐਨੂਏਸ਼ਨ ਖਾਤਿਆਂ ਦੇ ਵਿੱਚ ਜੋ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਉਹ ਹੁਣ ਵਧੇਗੀ। ਇਹ ਦਰ ਗਿਆਰਾਂ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਬਾਰਾਂ ਫੀਸਦੀ ਹੋ ਜਾਵੇਗੀ।
ਹੁਣ ਗੱਲ ਕਰਦੇ ਹਾਂ ਪੇਡ ਪੈਰੈਂਟਲ ਲੀਵ ਦੀ। ਬੱਚੇ ਦੇ ਜਨਮ ਮਗਰੋਂ ਮਾਪਿਆਂ ਦੀ ਛੁੱਟੀ ਦੀ ਗੱਲ ਹੋਈ ਹੈ ਤਾਂ ਇਹ ਛੁੱਟੀ ਇੱਕ ਜੁਲਾਈ ਤੋਂ ਵਧਾ ਕੇ ਚੌਵੀ ਹਫ਼ਤੇ, ਜਾਣੀ ਕਿ ਇੱਕ ਸੌ ਵੀਹ ਦਿਨ ਕਰ ਦਿੱਤੀ ਜਾਵੇਗੀ, ਤਾਂ ਜੋ ਮਾਪੇ ਆਪਣੇ ਨਵੇਂ ਜਨਮੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰ ਸਕਣ। ਹੁਣ ਗੱਲ ਕਰਦੇ ਹਾਂ ਇਲੈਕਟ੍ਰਿਸਿਟੀ ਬਿੱਲ ਦੀ। ਆਸਟ੍ਰੇਲੀਆਈ ਘਰਾਂ ਨੂੰ ਅੱਜ ਤੋਂ ਊਰਜਾ ਬਿੱਲਾਂ ਦੇ ਵਿੱਚ ਹੋਰ ਇੱਕ ਸੌ ਪੰਜਾਹ ਡਾਲਰ ਦੀ ਰਾਹਤ ਮਿਲੇਗੀ ਅਤੇ ਲਗਭਗ ਇੱਕ ਮਿਲੀਅਨ ਛੋਟੇ ਵਪਾਰੀ ਵੀ ਇਸ ਤਹਿਤ ਲਾਭਵਾਨ ਹੋਣਗੇ। ਸਰਕਾਰ ਵੱਲੋਂ ਚੀਪਰ ਹੋਮ ਬੈਰੀਅਰਸ ਪ੍ਰੋਗਰਾਮ ਹੇਠ ਉਹ ਘਰੇਲੂ ਅਤੇ ਵਪਾਰਕ ਉਪਭੋਗਤਾਵਾਂ ਲਈ ਜੋ ਆਪਣੀ ਇਲੈਕਟ੍ਰਿਸਿਟੀ ਕਾਸਟ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੋਲਰ ਪੈਨਲ ਦੇ ਨਾਲ ਬੈਟਰੀ ਸਿਸਟਮ ਲਗਾਉਣ ਦੀ ਲਾਗਤ ਦਾ ਲਗਭਗ ਤੀਹ ਫੀਸਦੀ ਹਿੱਸਾ ਵੀ ਕਵਰ ਕਰੇਗੀ। ਹੁਣ ਗੱਲ ਕਰਦੇ ਹਾਂ ਏਜਡ ਪੈਨਸ਼ਨ ਦੀ। ਅੱਜ ਤੋਂ ਉਮਰ ਦਰਾਜ਼ ਆਸਟ੍ਰੇਲੀਆਈ ਜੋ ਏਜ ਪੈਨਸ਼ਨ ਲੈਂਦੇ ਹਨ, ਉਹਨਾਂ ਨੂੰ ਆਮਦਨ ਅਤੇ ਜਾਇਦਾਦ ਦੀਆਂ ਨਵੀਆਂ ਤਿਆਰ ਕੀਤੀਆਂ ਹੱਦਾਂ ਤੋਂ ਲਾਭ ਮਿਲੇਗਾ, ਜੋ ਮਹਿੰਗਾਈ ਦੇ ਅਨੁਸਾਰ ਅਪਡੇਟ ਕੀਤੀਆਂ ਗਈਆਂ ਹਨ। ਜਾਇਦਾਦ ਦੀ ਕਟੌਤੀ ਹੱਦ ਹੁਣ ਜੋੜਿਆਂ ਦੇ ਲਈ ਚਾਰ ਲੱਖ ਇਕਿਆਸੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਚਾਰ ਲੱਖ ਸੱਤਰ ਹਜ਼ਾਰ ਡਾਲਰ ਅਤੇ ਸਿੰਗਲ ਦੇ ਲਈ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਤਿੰਨ ਲੱਖ ਚੌਦਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਇਸ ਦੇ ਨਤੀਜੇ ਵਜੋਂ ਇਹਨਾਂ ਜੋੜਿਆਂ ਦੀ ਪੈਨਸ਼ਨ ਜਾਇਦਾਦ ਦੇ ਆਧਾਰ ਤੇ ਨਿਰਧਾਰਤ ਹੁੰਦੀ ਹੈ। ਉਹਨਾਂ ਨੂੰ ਹਰ ਪੰਦਰਵੇਂ ਦਿਨ ਸਾਢੇ ਚੌਂਤੀ ਡਾਲਰ ਵਾਧੂ ਮਿਲੇਗਾ, ਜਦਕਿ ਇਕੱਲੇ ਵਿਅਕਤੀ ਨੂੰ ਸਾਢੇ ਬਾਈ ਡਾਲਰ ਵਾਧੂ ਮਿਲਣਗੇ। ਆਸਟ੍ਰੇਲੀਆ ਦੇ ਵਿੱਚ ਨਵੀਂ ਘੱਟੋ-ਘੱਟ ਤਨਖਾਹ ਵੀ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗੀ। ਘੰਟਾਵਾਰੀ ਤਨਖਾਹ ਚੌਵੀ ਦਸ਼ਮਲਵ ਨੌਂ ਪੰਜ ਡਾਲਰ, ਹਫ਼ਤਾਵਾਰੀ ਤਨਖਾਹ ਨੌਂ ਸੌ ਅਠਤਾਲੀ ਡਾਲਰ। ਪਿਛਲੇ ਦਰ ਨਾਲ ਤੁਲਨਾ ਕਰੀਏ ਤਾਂ ਪਹਿਲਾਂ ਇਹ ਚੌਵੀ ਦਸ਼ਮਲਵ ਦਸ ਡਾਲਰ ਪ੍ਰਤੀ ਘੰਟਾ ਅਤੇ ਨੌਂ ਸੌ ਪੰਦਰਾਂ ਦਸ਼ਮਲਵ ਨੌਂ ਜ਼ੀਰੋ ਡਾਲਰ ਪ੍ਰਤੀ ਹਫ਼ਤਾਵਾਰੀ ਸੀ। ਕੈਜੂਅਲ ਕਰਮਚਾਰੀਆਂ ਦੀ ਵੀ ਗੱਲ ਕਰਦੇ ਹਾਂ। ਕੈਜੂਅਲ ਕਰਮਚਾਰੀਆਂ ਨੂੰ ਪੱਚੀ ਫੀਸਦੀ ਕੈਜੂਅਲ ਲੋਡਿੰਗ ਮਿਲਦੀ ਹੈ, ਜਿਸ ਕਾਰਨ ਉਹਨਾਂ ਦੀ ਘੰਟਾਵਾਰੀ ਤਨਖਾਹ ਹੁਣ ਕਰੀਬ ਇਕੱਤੀ ਦਸ਼ਮਲਵ ਇੱਕ ਨੌਂ ਡਾਲਰ ਹੋ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਤਨਖਾਹ ਕਦੋਂ ਤੋਂ ਲਾਗੂ ਹੋਵੇਗੀ, ਤਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਇਹ ਨਵੀਂ ਤਨਖਾਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਹੈ, ਜਾਂ ਤੁਹਾਡੇ ਨਵੇਂ ਪੀਰੀਅਡ ਦੇ ਪਹਿਲੇ ਪੂਰੀ ਤਨਖਾਹ ਦੀ ਸ਼ੁਰੂਆਤ ਜਦੋਂ ਵੀ ਹੁੰਦੀ ਹੈ, ਉਦੋਂ ਤੋਂ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ। ਇੱਕ ਜੁਲਾਈ ਤੋਂ ਆਸਟ੍ਰੇਲੀਆ ਵਿੱਚ ਨਵੇਂ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਹੋ ਗਈ ਹੈ। ਇਸ ਨਾਲ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਵੱਲੋਂ ਕਈ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਕੁਝ ਲੋਕਾਂ ਲਈ ਇਹ ਬਦਲਾਅ ਉਹਨਾਂ ਦੀ ਜੇਬ ਦੇ ਵਿੱਚ ਵਾਧੂ ਪੈਸਾ ਲਿਆਏਗਾ, ਪਰ ਕਈਆਂ ਦੀ ਜੇਬ ਤੇ ਬੋਝ ਵੀ ਪੈਣ ਜਾ ਰਿਹਾ ਹੈ। ਇਹਨਾਂ ਬਦਲਾਵਾਂ ਵਿੱਚ ਘੱਟੋ-ਘੱਟ ਤਨਖਾਹ ਵਿੱਚ ਵਾਧਾ, ਪੇਡ ਪੈਰੈਂਟਲ ਲੀਵ ਦੀ ਮਿਆਦ ਵਧਾਉਣਾ ਅਤੇ ਬਿਜਲੀ ਬਿੱਲਾਂ ਵਿੱਚ ਰਾਹਤ ਦੇਣ ਵਰਗੇ ਕਦਮ ਸ਼ਾਮਲ ਹਨ। ਇਹ ਸਾਰੇ ਬਦਲਾਅ ਆਮ ਆਸਟ੍ਰੇਲੀਅਨਾਂ ਉੱਤੇ ਪੈ ਰਹੀਆਂ ਜੀਵਨ ਜੀਣ ਦੀ ਲਾਗਤ, ਜਾਣੀ ਕਿ ਕਾਸਟ ਆਫ ਲਿਵਿੰਗ ਦੀਆਂ ਪਰੇਸ਼ਾਨੀਆਂ ਘਟਾਉਣ ਲਈ ਕੀਤੇ ਜਾ ਰਹੇ ਹਨ। ਦੇਸ਼ ਭਰ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਵੀ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਕਈ ਸੂਬਿਆਂ ਵਿੱਚ ਸਖਤ ਸਜ਼ਾਵਾਂ ਵੀ ਸ਼ਾਮਲ ਹਨ। ਇੱਥੇ ਅੱਜ ਤੋਂ ਕੀ ਲਾਗੂ ਹੋ ਰਿਹਾ ਹੈ, ਕਿਹੜੇ ਬਦਲਾਅ ਹੋ ਰਹੇ ਹਨ, ਆਓ ਇਹਨਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਨੀਮਮ ਵੇਜਸ ਦੀ।
ਘੱਟੋ-ਘੱਟ ਕੌਮੀ ਉਜਰਤ ਅੱਜ ਤੋਂ ਤਿੰਨ ਦਸ਼ਮਲਵ ਪੰਜ ਫੀਸਦੀ ਵਧੇਗੀ, ਜੋ ਕਿ ਚੌਵੀ ਦਸ਼ਮਲਵ ਇੱਕ ਜ਼ੀਰੋ ਪ੍ਰਤੀ ਘੰਟਾ ਤੋਂ ਵੱਧ ਕੇ ਚੌਵੀ ਦਸ਼ਮਲਵ ਨੌਂ ਪੰਜ ਪ੍ਰਤੀ ਘੰਟਾ ਜਾਂ ਨੌਂ ਸੌ ਅਠਤਾਲੀ ਪ੍ਰਤੀ ਹਫ਼ਤਾ ਹੋ ਜਾਵੇਗੀ, ਜਿਸ ਦਾ ਅਰਥ ਹੈ ਕਿ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਆਸਟ੍ਰੇਲੀਆਈ ਜੋ ਘੱਟ ਅਵਾਰਡ ਯਾਨੀ ਕਿ ਤਨਖਾਹ ਤੇ ਕੰਮ ਕਰ ਰਹੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੁਪਰ ਐਨੂਏਸ਼ਨ ਦੀ। ਮਾਲਕਾਂ ਵੱਲੋਂ ਕਰਮਚਾਰੀਆਂ ਦੇ ਸੁਪਰ ਐਨੂਏਸ਼ਨ ਖਾਤਿਆਂ ਦੇ ਵਿੱਚ ਜੋ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਉਹ ਹੁਣ ਵਧੇਗੀ। ਇਹ ਦਰ ਗਿਆਰਾਂ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਬਾਰਾਂ ਫੀਸਦੀ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਪੇਡ ਪੈਰੈਂਟਲ ਲੀਵ ਦੀ। ਬੱਚੇ ਦੇ ਜਨਮ ਮਗਰੋਂ ਮਾਪਿਆਂ ਦੀ ਛੁੱਟੀ ਦੀ ਗੱਲ ਹੋਈ ਹੈ ਤਾਂ ਇਹ ਛੁੱਟੀ ਇੱਕ ਜੁਲਾਈ ਤੋਂ ਵਧਾ ਕੇ ਚੌਵੀ ਹਫ਼ਤੇ ਜਾਣੀ ਕਿ ਇੱਕ ਸੌ ਵੀਹ ਦਿਨ ਕਰ ਦਿੱਤੀ ਜਾਵੇਗੀ, ਤਾਂ ਜੋ ਮਾਪੇ ਆਪਣੇ ਨਵੇਂ ਜਨਮੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰ ਸਕਣ। ਹੁਣ ਗੱਲ ਕਰਦੇ ਹਾਂ ਇਲੈਕਟ੍ਰਿਸਿਟੀ ਬਿੱਲ ਦੀ। ਆਸਟ੍ਰੇਲੀਆਈ ਘਰਾਂ ਨੂੰ ਅੱਜ ਤੋਂ ਊਰਜਾ ਬਿੱਲਾਂ ਦੇ ਵਿੱਚ ਹੋਰ ਇੱਕ ਸੌ ਪੰਜਾਹ ਡਾਲਰ ਦੀ ਰਾਹਤ ਮਿਲੇਗੀ ਅਤੇ ਲਗਭਗ ਇੱਕ ਮਿਲੀਅਨ ਛੋਟੇ ਵਪਾਰੀ ਵੀ ਇਸ ਤਹਿਤ ਲਾਭਵਾਨ ਹੋਣਗੇ। ਸਰਕਾਰ ਵੱਲੋਂ ਚੀਪਰ ਹੋਮ ਬੈਰੀਅਰਸ ਪ੍ਰੋਗਰਾਮ ਹੇਠ ਉਹ ਘਰੇਲੂ ਅਤੇ ਵਪਾਰਕ ਉਪਭੋਗਤਾਵਾਂ ਲਈ ਜੋ ਆਪਣੀ ਇਲੈਕਟ੍ਰਿਸਿਟੀ ਕਾਸਟ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੋਲਰ ਪੈਨਲ ਦੇ ਨਾਲ ਬੈਟਰੀ ਸਿਸਟਮ ਲਗਾਉਣ ਦੀ ਲਾਗਤ ਦਾ ਲਗਭਗ ਤੀਹ ਫੀਸਦੀ ਹਿੱਸਾ ਵੀ ਕਵਰ ਕਰੇਗੀ। ਹੁਣ ਗੱਲ ਕਰਦੇ ਹਾਂ ਏਜਡ ਪੈਨਸ਼ਨ ਦੀ। ਅੱਜ ਤੋਂ ਉਮਰ ਦਰਾਜ਼ ਆਸਟ੍ਰੇਲੀਆਈ ਜੋ ਏਜ ਪੈਨਸ਼ਨ ਲੈਂਦੇ ਹਨ, ਉਹਨਾਂ ਨੂੰ ਆਮਦਨ ਅਤੇ ਜਾਇਦਾਦ ਦੀਆਂ ਨਵੀਆਂ ਤਿਆਰ ਕੀਤੀਆਂ ਹੱਦਾਂ ਤੋਂ ਲਾਭ ਮਿਲੇਗਾ, ਜੋ ਮਹਿੰਗਾਈ ਦੇ ਅਨੁਸਾਰ ਅਪਡੇਟ ਕੀਤੀਆਂ ਗਈਆਂ ਹਨ। ਜਾਇਦਾਦ ਦੀ ਕਟੌਤੀ ਹੱਦ ਹੁਣ ਜੋੜਿਆਂ ਦੇ ਲਈ ਚਾਰ ਲੱਖ ਇਕਿਆਸੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਚਾਰ ਲੱਖ ਸੱਤਰ ਹਜ਼ਾਰ ਡਾਲਰ ਅਤੇ ਸਿੰਗਲ ਦੇ ਲਈ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਤਿੰਨ ਲੱਖ ਚੌਦਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਇਸ ਦੇ ਨਤੀਜੇ ਵਜੋਂ ਇਹਨਾਂ ਜੋੜਿਆਂ ਦੀ ਪੈਨਸ਼ਨ ਜਾਇਦਾਦ ਦੇ ਆਧਾਰ ਤੇ ਨਿਰਧਾਰਤ ਹੁੰਦੀ ਹੈ। ਉਹਨਾਂ ਨੂੰ ਹਰ ਪੰਦਰਵੇਂ ਦਿਨ ਸਾਢੇ ਚੌਂਤੀ ਡਾਲਰ ਵਾਧੂ ਮਿਲੇਗਾ, ਜਦਕਿ ਇਕੱਲੇ ਵਿਅਕਤੀ ਨੂੰ ਸਾਢੇ ਬਾਈ ਡਾਲਰ ਵਾਧੂ ਮਿਲਣਗੇ। ਆਸਟ੍ਰੇਲੀਆ ਦੇ ਵਿੱਚ ਨਵੀਂ ਘੱਟੋ-ਘੱਟ ਤਨਖਾਹ ਵੀ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗੀ। ਘੰਟਾਵਾਰੀ ਤਨਖਾਹ ਚੌਵੀ ਦਸ਼ਮਲਵ ਨੌਂ ਪੰਜ ਡਾਲਰ, ਹਫ਼ਤਾਵਾਰੀ ਤਨਖਾਹ ਨੌਂ ਸੌ ਅਠਤਾਲੀ ਡਾਲਰ। ਪਿਛਲੇ ਦਰ ਨਾਲ ਤੁਲਨਾ ਕਰੀਏ ਤਾਂ ਪਹਿਲਾਂ ਇਹ ਚੌਵੀ ਦਸ਼ਮਲਵ ਦਸ ਡਾਲਰ ਪ੍ਰਤੀ ਘੰਟਾ ਅਤੇ ਨੌਂ ਸੌ ਪੰਦਰਾਂ ਦਸ਼ਮਲਵ ਨੌਂ ਜ਼ੀਰੋ ਡਾਲਰ ਪ੍ਰਤੀ ਹਫ਼ਤਾਵਾਰੀ ਸੀ। ਕੈਜੂਅਲ ਕਰਮਚਾਰੀਆਂ ਦੀ ਵੀ ਗੱਲ ਕਰਦੇ ਹਾਂ। ਕੈਜੂਅਲ ਕਰਮਚਾਰੀਆਂ ਨੂੰ ਪੱਚੀ ਫੀਸਦੀ ਕੈਜੂਅਲ ਲੋਡਿੰਗ ਮਿਲਦੀ ਹੈ, ਜਿਸ ਕਾਰਨ ਉਹਨਾਂ ਦੀ ਘੰਟਾਵਾਰੀ ਤਨਖਾਹ ਹੁਣ ਕਰੀਬ ਇਕੱਤੀ ਦਸ਼ਮਲਵ ਇੱਕ ਨੌਂ ਡਾਲਰ ਹੋ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਤਨਖਾਹ ਕਦੋਂ ਤੋਂ ਲਾਗੂ ਹੋਵੇਗੀ, ਤਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਇਹ ਨਵੀਂ ਤਨਖਾਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਹੈ ਜਾਂ ਤੁਹਾਡੇ ਨਵੇਂ ਪੀਰੀਅਡ ਦੇ ਪਹਿਲੇ ਪੂਰੀ ਤਨਖਾਹ ਦੀ ਸ਼ੁਰੂਆਤ ਜਦੋਂ ਵੀ ਹੁੰਦੀ ਹੈ, ਉਦੋਂ ਤੋਂ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ।
ਇੱਕ ਜੁਲਾਈ ਤੋਂ ਆਸਟ੍ਰੇਲੀਆ ਵਿੱਚ ਨਵੇਂ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਹੋ ਗਈ ਹੈ। ਇਸ ਨਾਲ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਵੱਲੋਂ ਕਈ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਕੁਝ ਲੋਕਾਂ ਲਈ ਇਹ ਬਦਲਾਅ ਉਹਨਾਂ ਦੀ ਜੇਬ ਦੇ ਵਿੱਚ ਵਾਧੂ ਪੈਸਾ ਲਿਆਏਗਾ, ਪਰ ਕਈਆਂ ਦੀ ਜੇਬ ਤੇ ਬੋਝ ਵੀ ਪੈਣ ਜਾ ਰਿਹਾ ਹੈ। ਇਹਨਾਂ ਬਦਲਾਵਾਂ ਵਿੱਚ ਘੱਟੋ-ਘੱਟ ਤਨਖਾਹ ਵਿੱਚ ਵਾਧਾ, ਪੇਡ ਪੈਰੈਂਟਲ ਲੀਵ ਦੀ ਮਿਆਦ ਵਧਾਉਣਾ ਅਤੇ ਬਿਜਲੀ ਬਿੱਲਾਂ ਵਿੱਚ ਰਾਹਤ ਦੇਣ ਵਰਗੇ ਕਦਮ ਸ਼ਾਮਲ ਹਨ। ਇਹ ਸਾਰੇ ਬਦਲਾਅ ਆਮ ਆਸਟ੍ਰੇਲੀਅਨਾਂ ਉੱਤੇ ਪੈ ਰਹੀਆਂ ਜੀਵਨ ਜੀਣ ਦੀ ਲਾਗਤ, ਯਾਨੀ ਕਿ ਕਾਸਟ ਆਫ ਲਿਵਿੰਗ ਦੀਆਂ ਪਰੇਸ਼ਾਨੀਆਂ ਘਟਾਉਣ ਲਈ ਕੀਤੇ ਜਾ ਰਹੇ ਹਨ। ਦੇਸ਼ ਭਰ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਵੀ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਕਈ ਸੂਬਿਆਂ ਵਿੱਚ ਸਖਤ ਸਜ਼ਾਵਾਂ ਵੀ ਸ਼ਾਮਲ ਹਨ। ਇੱਥੇ ਅੱਜ ਤੋਂ ਕੀ ਲਾਗੂ ਹੋ ਰਿਹਾ ਹੈ, ਕਿਹੜੇ ਬਦਲਾਅ ਹੋ ਰਹੇ ਹਨ, ਆਓ ਇਹਨਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਨੀਮਮ ਵੇਜਸ ਦੀ। ਘੱਟੋ ਘੱਟ ਕੌਮੀ ਉਜਰਤ ਅੱਜ ਤੋਂ ਤਿੰਨ ਦਸ਼ਮਲਵ ਪੰਜ ਫੀਸਦੀ ਵਧੇਗੀ, ਜੋ ਕਿ ਚੌਵੀ ਦਸ਼ਮਲਵ ਇੱਕ ਜ਼ੀਰੋ ਪ੍ਰਤੀ ਘੰਟਾ ਤੋਂ ਵੱਧ ਕੇ ਚੌਵੀ ਦਸ਼ਮਲਵ ਨੌਂ ਪੰਜ ਪ੍ਰਤੀ ਘੰਟਾ ਜਾਂ ਨੌਂ ਸੌ ਅਠਤਾਲੀ ਪ੍ਰਤੀ ਹਫ਼ਤਾ ਹੋ ਜਾਵੇਗੀ, ਜਿਸ ਦਾ ਅਰਥ ਹੈ ਕਿ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਆਸਟ੍ਰੇਲੀਆਈ ਜੋ ਘੱਟ ਅਵਾਰਡ ਯਾਨੀ ਕਿ ਤਨਖਾਹ ਤੇ ਕੰਮ ਕਰ ਰਹੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੁਪਰ ਐਨੂਏਸ਼ਨ ਦੀ। ਮਾਲਕਾਂ ਵੱਲੋਂ ਕਰਮਚਾਰੀਆਂ ਦੇ ਸੁਪਰ ਐਨੂਏਸ਼ਨ ਖਾਤਿਆਂ ਦੇ ਵਿੱਚ ਜੋ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਉਹ ਹੁਣ ਵਧੇਗੀ। ਇਹ ਦਰ ਗਿਆਰਾਂ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਬਾਰਾਂ ਫੀਸਦੀ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਪੇਡ ਪੈਰੈਂਟਲ ਲੀਵ ਦੀ। ਬੱਚੇ ਦੇ ਜਨਮ ਮਗਰੋਂ ਮਾਪਿਆਂ ਦੀ ਛੁੱਟੀ ਦੀ ਗੱਲ ਹੋਈ ਹੈ ਤਾਂ ਇਹ ਛੁੱਟੀ ਇੱਕ ਜੁਲਾਈ ਤੋਂ ਵਧਾ ਕੇ ਚੌਵੀ ਹਫ਼ਤੇ ਯਾਨੀ ਕਿ ਇੱਕ ਸੌ ਵੀਹ ਦਿਨ ਕਰ ਦਿੱਤੀ ਜਾਵੇਗੀ, ਤਾਂ ਜੋ ਮਾਪੇ ਆਪਣੇ ਨਵੇਂ ਜਨਮੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰ ਸਕਣ। ਹੁਣ ਗੱਲ ਕਰਦੇ ਹਾਂ ਇਲੈਕਟ੍ਰਿਸਿਟੀ ਬਿੱਲ ਦੀ। ਆਸਟ੍ਰੇਲੀਆਈ ਘਰਾਂ ਨੂੰ ਅੱਜ ਤੋਂ ਊਰਜਾ ਬਿੱਲਾਂ ਦੇ ਵਿੱਚ ਹੋਰ ਇੱਕ ਸੌ ਪੰਜਾਹ ਡਾਲਰ ਦੀ ਰਾਹਤ ਮਿਲੇਗੀ ਅਤੇ ਲਗਭਗ ਇੱਕ ਮਿਲੀਅਨ ਛੋਟੇ ਵਪਾਰੀ ਵੀ ਇਸ ਤਹਿਤ ਲਾਭਵਾਨ ਹੋਣਗੇ। ਸਰਕਾਰ ਵੱਲੋਂ ਚੀਪਰ ਹੋਮ ਬੈਰੀਅਰਸ ਪ੍ਰੋਗਰਾਮ ਹੇਠ ਉਹ ਘਰੇਲੂ ਅਤੇ ਵਪਾਰਕ ਉਪਭੋਗਤਾਵਾਂ ਲਈ ਜੋ ਆਪਣੀ ਇਲੈਕਟ੍ਰਿਸਿਟੀ ਕਾਸਟ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੋਲਰ ਪੈਨਲ ਦੇ ਨਾਲ ਬੈਟਰੀ ਸਿਸਟਮ ਲਗਾਉਣ ਦੀ ਲਾਗਤ ਦਾ ਲਗਭਗ ਤੀਹ ਫੀਸਦੀ ਹਿੱਸਾ ਵੀ ਕਵਰ ਕਰੇਗੀ। ਹੁਣ ਗੱਲ ਕਰਦੇ ਹਾਂ ਏਜਡ ਪੈਨਸ਼ਨ ਦੀ। ਅੱਜ ਤੋਂ ਉਮਰ ਦਰਾਜ਼ ਆਸਟ੍ਰੇਲੀਆਈ ਜੋ ਏਜ ਪੈਨਸ਼ਨ ਲੈਂਦੇ ਹਨ, ਉਹਨਾਂ ਨੂੰ ਆਮਦਨ ਅਤੇ ਜਾਇਦਾਦ ਦੀਆਂ ਨਵੀਆਂ ਤਿਆਰ ਕੀਤੀਆਂ ਹੱਦਾਂ ਤੋਂ ਲਾਭ ਮਿਲੇਗਾ, ਜੋ ਮਹਿੰਗਾਈ ਦੇ ਅਨੁਸਾਰ ਅਪਡੇਟ ਕੀਤੀਆਂ ਗਈਆਂ ਹਨ। ਜਾਇਦਾਦ ਦੀ ਕਟੌਤੀ ਹੱਦ ਹੁਣ ਜੋੜਿਆਂ ਦੇ ਲਈ ਚਾਰ ਲੱਖ ਇਕਿਆਸੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਚਾਰ ਲੱਖ ਸੱਤਰ ਹਜ਼ਾਰ ਡਾਲਰ ਅਤੇ ਸਿੰਗਲ ਦੇ ਲਈ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਤਿੰਨ ਲੱਖ ਚੌਦਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਇਸ ਦੇ ਨਤੀਜੇ ਵਜੋਂ ਇਹਨਾਂ ਜੋੜਿਆਂ ਦੀ ਪੈਨਸ਼ਨ ਜਾਇਦਾਦ ਦੇ ਆਧਾਰ ਤੇ ਨਿਰਧਾਰਤ ਹੁੰਦੀ ਹੈ। ਉਹਨਾਂ ਨੂੰ ਹਰ ਪੰਦਰਵੇਂ ਦਿਨ ਸਾਢੇ ਚੌਂਤੀ ਡਾਲਰ ਵਾਧੂ ਮਿਲੇਗਾ, ਜਦਕਿ ਇਕੱਲੇ ਵਿਅਕਤੀ ਨੂੰ ਸਾਢੇ ਬਾਈ ਡਾਲਰ ਵਾਧੂ ਮਿਲਣਗੇ।
ਆਸਟ੍ਰੇਲੀਆ ਦੇ ਵਿੱਚ ਨਵੀਂ ਘੱਟੋ-ਘੱਟ ਤਨਖਾਹ ਵੀ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗੀ। ਘੰਟਾਵਾਰੀ ਤਨਖਾਹ ਚੌਵੀ ਦਸ਼ਮਲਵ ਨੌਂ ਪੰਜ ਡਾਲਰ, ਹਫ਼ਤਾਵਾਰੀ ਤਨਖਾਹ ਨੌਂ ਸੌ ਅਠਤਾਲੀ ਡਾਲਰ। ਪਿਛਲੇ ਦਰ ਨਾਲ ਤੁਲਨਾ ਕਰੀਏ ਤਾਂ ਪਹਿਲਾਂ ਇਹ ਚੌਵੀ ਦਸ਼ਮਲਵ ਦਸ ਡਾਲਰ ਪ੍ਰਤੀ ਘੰਟਾ ਅਤੇ ਨੌਂ ਸੌ ਪੰਦਰਾਂ ਦਸ਼ਮਲਵ ਨੌਂ ਜ਼ੀਰੋ ਡਾਲਰ ਪ੍ਰਤੀ ਹਫ਼ਤਾਵਾਰੀ ਸੀ। ਕੈਜੂਅਲ ਕਰਮਚਾਰੀਆਂ ਦੀ ਵੀ ਗੱਲ ਕਰਦੇ ਹਾਂ। ਕੈਜੂਅਲ ਕਰਮਚਾਰੀਆਂ ਨੂੰ ਪੱਚੀ ਫੀਸਦੀ ਕੈਜੂਅਲ ਲੋਡਿੰਗ ਮਿਲਦੀ ਹੈ, ਜਿਸ ਕਾਰਨ ਉਹਨਾਂ ਦੀ ਘੰਟਾਵਾਰੀ ਤਨਖਾਹ ਹੁਣ ਕਰੀਬ ਇਕੱਤੀ ਦਸ਼ਮਲਵ ਇੱਕ ਨੌਂ ਡਾਲਰ ਹੋ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਤਨਖਾਹ ਕਦੋਂ ਤੋਂ ਲਾਗੂ ਹੋਵੇਗੀ, ਤਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਇਹ ਨਵੀਂ ਤਨਖਾਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਹੈ ਜਾਂ ਤੁਹਾਡੇ ਨਵੇਂ ਪੀਰੀਅਡ ਦੇ ਪਹਿਲੇ ਪੂਰੀ ਤਨਖਾਹ ਦੀ ਸ਼ੁਰੂਆਤ ਜਦੋਂ ਵੀ ਹੁੰਦੀ ਹੈ, ਉਦੋਂ ਤੋਂ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ। ਇੱਕ ਜੁਲਾਈ ਤੋਂ ਆਸਟ੍ਰੇਲੀਆ ਵਿੱਚ ਨਵੇਂ ਫਾਈਨੈਂਸ਼ੀਅਲ ਈਅਰ ਦੀ ਸ਼ੁਰੂਆਤ ਹੋ ਗਈ ਹੈ। ਇਸ ਨਾਲ ਸੂਬਾ ਸਰਕਾਰਾਂ ਤੇ ਕੇਂਦਰ ਸਰਕਾਰ ਵੱਲੋਂ ਕਈ ਵੱਡੇ ਬਦਲਾਅ ਕੀਤੇ ਜਾ ਰਹੇ ਹਨ। ਕੁਝ ਲੋਕਾਂ ਲਈ ਇਹ ਬਦਲਾਅ ਉਹਨਾਂ ਦੀ ਜੇਬ ਦੇ ਵਿੱਚ ਵਾਧੂ ਪੈਸਾ ਲਿਆਏਗਾ, ਪਰ ਕਈਆਂ ਦੀ ਜੇਬ ਤੇ ਬੋਝ ਵੀ ਪੈਣ ਜਾ ਰਿਹਾ ਹੈ। ਇਹਨਾਂ ਬਦਲਾਵਾਂ ਵਿੱਚ ਘੱਟੋ-ਘੱਟ ਤਨਖਾਹ ਵਿੱਚ ਵਾਧਾ, ਪੇਡ ਪੈਰੈਂਟਲ ਲੀਵ ਦੀ ਮਿਆਦ ਵਧਾਉਣਾ ਅਤੇ ਬਿਜਲੀ ਬਿੱਲਾਂ ਵਿੱਚ ਰਾਹਤ ਦੇਣ ਵਰਗੇ ਕਦਮ ਸ਼ਾਮਲ ਹਨ। ਇਹ ਸਾਰੇ ਬਦਲਾਅ ਆਮ ਆਸਟ੍ਰੇਲੀਅਨਾਂ ਉੱਤੇ ਪੈ ਰਹੀਆਂ ਜੀਵਨ ਜੀਣ ਦੀ ਲਾਗਤ, ਯਾਨੀ ਕਿ ਕਾਸਟ ਆਫ ਲਿਵਿੰਗ ਦੀਆਂ ਪਰੇਸ਼ਾਨੀਆਂ ਘਟਾਉਣ ਲਈ ਕੀਤੇ ਜਾ ਰਹੇ ਹਨ। ਦੇਸ਼ ਭਰ ਦੇ ਵਿੱਚ ਨਵੇਂ ਟ੍ਰੈਫਿਕ ਨਿਯਮ ਵੀ ਲਾਗੂ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚ ਕਈ ਸੂਬਿਆਂ ਵਿੱਚ ਸਖਤ ਸਜ਼ਾਵਾਂ ਵੀ ਸ਼ਾਮਲ ਹਨ। ਇੱਥੇ ਅੱਜ ਤੋਂ ਕੀ ਲਾਗੂ ਹੋ ਰਿਹਾ ਹੈ, ਕਿਹੜੇ ਬਦਲਾਅ ਹੋ ਰਹੇ ਹਨ, ਆਓ ਇਹਨਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਿਨੀਮਮ ਵੇਜਸ ਦੀ। ਘੱਟੋ ਘੱਟ ਕੌਮੀ ਉਜਰਤ ਅੱਜ ਤੋਂ ਤਿੰਨ ਦਸ਼ਮਲਵ ਪੰਜ ਫੀਸਦੀ ਵਧੇਗੀ, ਜੋ ਕਿ ਚੌਵੀ ਦਸ਼ਮਲਵ ਇੱਕ ਜ਼ੀਰੋ ਪ੍ਰਤੀ ਘੰਟਾ ਤੋਂ ਵੱਧ ਕੇ ਚੌਵੀ ਦਸ਼ਮਲਵ ਨੌਂ ਪੰਜ ਪ੍ਰਤੀ ਘੰਟਾ ਜਾਂ ਨੌਂ ਸੌ ਅਠਤਾਲੀ ਪ੍ਰਤੀ ਹਫ਼ਤਾ ਹੋ ਜਾਵੇਗੀ, ਜਿਸ ਦਾ ਅਰਥ ਹੈ ਕਿ ਲਗਭਗ ਦੋ ਦਸ਼ਮਲਵ ਨੌਂ ਮਿਲੀਅਨ ਆਸਟ੍ਰੇਲੀਆਈ ਜੋ ਘੱਟ ਅਵਾਰਡ ਯਾਨੀ ਕਿ ਤਨਖਾਹ ਤੇ ਕੰਮ ਕਰ ਰਹੇ ਹਨ, ਉਹਨਾਂ ਦੀ ਤਨਖਾਹ ਦੇ ਵਿੱਚ ਵਾਧਾ ਹੋਵੇਗਾ। ਹੁਣ ਗੱਲ ਕਰਦੇ ਹਾਂ ਸੁਪਰ ਐਨੂਏਸ਼ਨ ਦੀ। ਮਾਲਕਾਂ ਵੱਲੋਂ ਕਰਮਚਾਰੀਆਂ ਦੇ ਸੁਪਰ ਐਨੂਏਸ਼ਨ ਖਾਤਿਆਂ ਦੇ ਵਿੱਚ ਜੋ ਘੱਟ ਤੋਂ ਘੱਟ ਰਕਮ ਜਮ੍ਹਾਂ ਕਰਵਾਈ ਜਾਂਦੀ ਹੈ, ਉਹ ਹੁਣ ਵਧੇਗੀ। ਇਹ ਦਰ ਗਿਆਰਾਂ ਦਸ਼ਮਲਵ ਪੰਜ ਫੀਸਦੀ ਤੋਂ ਵੱਧ ਕੇ ਬਾਰਾਂ ਫੀਸਦੀ ਹੋ ਜਾਵੇਗੀ। ਹੁਣ ਗੱਲ ਕਰਦੇ ਹਾਂ ਪੇਡ ਪੈਰੈਂਟਲ ਲੀਵ ਦੀ। ਬੱਚੇ ਦੇ ਜਨਮ ਮਗਰੋਂ ਮਾਪਿਆਂ ਦੀ ਛੁੱਟੀ ਦੀ ਗੱਲ ਹੋਈ ਹੈ ਤਾਂ ਇਹ ਛੁੱਟੀ ਇੱਕ ਜੁਲਾਈ ਤੋਂ ਵਧਾ ਕੇ ਚੌਵੀ ਹਫ਼ਤੇ ਜਾਣੀ ਕਿ ਇੱਕ ਸੌ ਵੀਹ ਦਿਨ ਕਰ ਦਿੱਤੀ ਜਾਵੇਗੀ, ਤਾਂ ਜੋ ਮਾਪੇ ਆਪਣੇ ਨਵੇਂ ਜਨਮੇ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਸਮਾਂ ਬਤੀਤ ਕਰ ਸਕਣ। ਹੁਣ ਗੱਲ ਕਰਦੇ ਹਾਂ ਇਲੈਕਟ੍ਰਿਸਿਟੀ ਬਿੱਲ ਦੀ। ਆਸਟ੍ਰੇਲੀਆਈ ਘਰਾਂ ਨੂੰ ਅੱਜ ਤੋਂ ਊਰਜਾ ਬਿੱਲਾਂ ਦੇ ਵਿੱਚ ਹੋਰ ਇੱਕ ਸੌ ਪੰਜਾਹ ਡਾਲਰ ਦੀ ਰਾਹਤ ਮਿਲੇਗੀ ਅਤੇ ਲਗਭਗ ਇੱਕ ਮਿਲੀਅਨ ਛੋਟੇ ਵਪਾਰੀ ਵੀ ਇਸ ਤਹਿਤ ਲਾਭਵਾਨ ਹੋਣਗੇ। ਸਰਕਾਰ ਵੱਲੋਂ ਚੀਪਰ ਹੋਮ ਬੈਰੀਅਰਸ ਪ੍ਰੋਗਰਾਮ ਹੇਠ ਉਹ ਘਰੇਲੂ ਅਤੇ ਵਪਾਰਕ ਉਪਭੋਗਤਾਵਾਂ ਲਈ ਜੋ ਆਪਣੀ ਇਲੈਕਟ੍ਰਿਸਿਟੀ ਕਾਸਟ ਘਟਾਉਣਾ ਚਾਹੁੰਦੇ ਹਨ, ਉਹਨਾਂ ਨੂੰ ਸੋਲਰ ਪੈਨਲ ਦੇ ਨਾਲ ਬੈਟਰੀ ਸਿਸਟਮ ਲਗਾਉਣ ਦੀ ਲਾਗਤ ਦਾ ਲਗਭਗ ਤੀਹ ਫੀਸਦੀ ਹਿੱਸਾ ਵੀ ਕਵਰ ਕਰੇਗੀ। ਹੁਣ ਗੱਲ ਕਰਦੇ ਹਾਂ ਏਜਡ ਪੈਨਸ਼ਨ ਦੀ। ਅੱਜ ਤੋਂ ਉਮਰ ਦਰਾਜ਼ ਆਸਟ੍ਰੇਲੀਆਈ ਜੋ ਏਜ ਪੈਨਸ਼ਨ ਲੈਂਦੇ ਹਨ, ਉਹਨਾਂ ਨੂੰ ਆਮਦਨ ਅਤੇ ਜਾਇਦਾਦ ਦੀਆਂ ਨਵੀਆਂ ਤਿਆਰ ਕੀਤੀਆਂ ਹੱਦਾਂ ਤੋਂ ਲਾਭ ਮਿਲੇਗਾ, ਜੋ ਮਹਿੰਗਾਈ ਦੇ ਅਨੁਸਾਰ ਅਪਡੇਟ ਕੀਤੀਆਂ ਗਈਆਂ ਹਨ। ਜਾਇਦਾਦ ਦੀ ਕਟੌਤੀ ਹੱਦ ਹੁਣ ਜੋੜਿਆਂ ਦੇ ਲਈ ਚਾਰ ਲੱਖ ਇਕਿਆਸੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਚਾਰ ਲੱਖ ਸੱਤਰ ਹਜ਼ਾਰ ਡਾਲਰ ਅਤੇ ਸਿੰਗਲ ਦੇ ਲਈ ਤਿੰਨ ਲੱਖ ਇੱਕੀ ਹਜ਼ਾਰ ਪੰਜ ਸੌ ਡਾਲਰ ਤੋਂ ਘਟਾ ਕੇ ਤਿੰਨ ਲੱਖ ਚੌਦਾਂ ਹਜ਼ਾਰ ਡਾਲਰ ਕਰ ਦਿੱਤੀ ਗਈ ਹੈ। ਇਸ ਦੇ ਨਤੀਜੇ ਵਜੋਂ ਇਹਨਾਂ ਜੋੜਿਆਂ ਦੀ ਪੈਨਸ਼ਨ ਜਾਇਦਾਦ ਦੇ ਆਧਾਰ ਤੇ ਨਿਰਧਾਰਤ ਹੁੰਦੀ ਹੈ। ਉਹਨਾਂ ਨੂੰ ਹਰ ਪੰਦਰਵੇਂ ਦਿਨ ਸਾਢੇ ਚੌਂਤੀ ਡਾਲਰ ਵਾਧੂ ਮਿਲੇਗਾ, ਜਦਕਿ ਇਕੱਲੇ ਵਿਅਕਤੀ ਨੂੰ ਸਾਢੇ ਬਾਈ ਡਾਲਰ ਵਾਧੂ ਮਿਲਣਗੇ। ਆਸਟ੍ਰੇਲੀਆ ਦੇ ਵਿੱਚ ਨਵੀਂ ਘੱਟੋ-ਘੱਟ ਤਨਖਾਹ ਵੀ ਇੱਕ ਜੁਲਾਈ ਤੋਂ ਲਾਗੂ ਹੋ ਜਾਵੇਗੀ। ਘੰਟਾਵਾਰੀ ਤਨਖਾਹ ਚੌਵੀ ਦਸ਼ਮਲਵ ਨੌਂ ਪੰਜ ਡਾਲਰ, ਹਫ਼ਤਾਵਾਰੀ ਤਨਖਾਹ ਨੌਂ ਸੌ ਅਠਤਾਲੀ ਡਾਲਰ। ਪਿਛਲੇ ਦਰ ਨਾਲ ਤੁਲਨਾ ਕਰੀਏ ਤਾਂ ਪਹਿਲਾਂ ਇਹ ਚੌਵੀ ਦਸ਼ਮਲਵ ਦਸ ਡਾਲਰ ਪ੍ਰਤੀ ਘੰਟਾ ਅਤੇ ਨੌਂ ਸੌ ਪੰਦਰਾਂ ਦਸ਼ਮਲਵ ਨੌਂ ਜ਼ੀਰੋ ਡਾਲਰ ਪ੍ਰਤੀ ਹਫ਼ਤਾਵਾਰੀ ਸੀ। ਕੈਜੂਅਲ ਕਰਮਚਾਰੀਆਂ ਦੀ ਵੀ ਗੱਲ ਕਰਦੇ ਹਾਂ। ਕੈਜੂਅਲ ਕਰਮਚਾਰੀਆਂ ਨੂੰ ਪੱਚੀ ਫੀਸਦੀ ਕੈਜੂਅਲ ਲੋਡਿੰਗ ਮਿਲਦੀ ਹੈ, ਜਿਸ ਕਾਰਨ ਉਹਨਾਂ ਦੀ ਘੰਟਾਵਾਰੀ ਤਨਖਾਹ ਹੁਣ ਕਰੀਬ ਇਕੱਤੀ ਦਸ਼ਮਲਵ ਇੱਕ ਨੌਂ ਡਾਲਰ ਹੋ ਗਈ ਹੈ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਇਹ ਤਨਖਾਹ ਕਦੋਂ ਤੋਂ ਲਾਗੂ ਹੋਵੇਗੀ, ਤਾਂ ਇਸ ਬਾਰੇ ਵੀ ਗੱਲ ਕਰਦੇ ਹਾਂ। ਇਹ ਨਵੀਂ ਤਨਖਾਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਈ ਹੈ, ਜਾਂ ਤੁਹਾਡੇ ਨਵੇਂ ਪੀਰੀਅਡ ਦੇ ਪਹਿਲੇ ਪੂਰੀ ਤਨਖਾਹ ਦੀ ਸ਼ੁਰੂਆਤ ਜਦੋਂ ਵੀ ਹੁੰਦੀ ਹੈ, ਉਦੋਂ ਤੋਂ ਇਹ ਨਵੀਆਂ।